ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਜੀ ਪਿੰਡ ਸੇਲਵਰਾ ਬਿੱਲੇ ਦੇ ਘਰੋਂ, ਆਪਾਂ ਦੋ ਨਗ ਦਿਖਾ ਰਹੇ ਜੀ, ਇੱਕ ਤੋਕੜ ਗੱਭਣ, ਇੱਕ ਮਿੱਤਰੋ ਸੱਜਰ। ਪੂਰੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ ਵੀ ਕਿਹੜੇ ਕਿਹੜੇ ਮਿੱਤਰੋ ਸੂਏ ਨੇ। ਤੇ ਪਹਿਲੇ ਨੰਬਰ ਤੇ ਆਪਾਂ ਸੱਜਰ ਦੀ ਗੱਲ ਕਰਦੇ ਹਾਂ, ਫਿਰ ਮਿੱਤਰੋ ਆਪਾਂ ਤੁਹਾਨੂੰ ਤੋਕੜ ਗੱਭਣ ਦਿਖਾਵਾਂਗੇ, ਕਦੋਂ ਕਦੀ ਸੂਈ ਆ, ਕਿਹੜਾ ਸੂਆ, ਇਹਦੀ ਡਿਟੇਲ ਤਾਂ ਆਪਾਂ ਬਾਈ ਤੋਂ ਲੈਂਦੇ ਆ। ਸੋ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼, ਸੋਹਣਾ ਹਵਾਨਾ, ਥੋੜ੍ਹੀ ਉਨੀ ਕੀ ਧੱਕ ਜ਼ਰੂਰ ਮਿੱਤਰੋ ਲੇਵੇ ਨੂੰ ਅੱਗੇ ਅੱਗੇ ਨੂੰ ਹੈ, ਤੇ ਸਿੰਗ ਥੋੜ੍ਹਾ ਖੁੱਲ੍ਹਾ, ਵਜਨ ਕਰਨੀ ਚੰਗੀ ਤੇ ਕੱਦ ਕਾਠ ਵੀ ਮਿੱਤਰੋ ਪੂਰਾ ਹੀ ਚੰਗਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ।
ਇਹ ਆਪਾਂ ਮੱਝ ਦੀ ਗੱਲ ਕਰਦੇ ਹਾਂ, ਕਿਹੜਾ ਸੂਆ ਇਹ?
ਇਹ ਤੀਜਾ ਸੂਆ ਸੂਈ ਵੀ ਆ ਬਾਈ।
ਤੀਜਾ ਸੂਆ ਸੂਈ ਆ, ਕਿੰਨੇ ਕੁ ਦਿਨ ਹੋ ਗਏ?
ਅੱਜ ਇਹਨੂੰ ਤੀਜਾ ਦਿਨ ਆ ਬਾਈ।
ਠੀਕ ਹੈ।
ਹਾਂਜੀ, ਮਗਰ ਕੱਟਾ ਬਾਈ।
ਮਗਰ ਕੱਟਾ ਕੱਟੀ? ਮਗਰ ਕੱਟਾ, ਤੀਜਾ ਦਿਨ ਸੂਈ ਨੂੰ। ਤੇ ਕਿੰਨਾ ਕੁ ਜਿਹੜਾ ਬੋਲਾ ਹੋਊ?
ਬੌਲਾ ਬਾਈ ਦਸ ਲੀਟਰ ਤਿਆਰ ਆ ਜਮਾ।
ਦਸ ਲੀਟਰ।
ਹਾਂ,
ਠੀਕ ਹੈ। ਕਰ ਜੂਗੀ ਤੇਰਾਂ ਚੌਦਾਂ?
ਚੌਦਾਂ ਲੀਟਰ ਦੁੱਧ ਖੱਸ ਕੇ ਦਊ ਮੈਂ ਬਾਈ, ਖੁਸ਼ ਹੋ ਕੇ ਪੂਰਾ।
ਓਕੇ। ਸੋ ਚੰਗਾ ਵਜਨ ਆ ਮਿੱਤਰੋ, ਚੰਗੀ ਸਿਹਤ ਹੈ, ਚੰਗੀ ਥਣ ਹਵਾਨਾ ਬਹੁਤ ਹੀ ਸੋਹਣਾ ਚੰਗਾ। ਤੇ
ਦੂਜੇ ਦੂਜੇ ਸੂਏ ਬਾਈ ਕਿੰਨਾ ਤੋਂ ਆਪਾਂ ਲੈ ਕੇ ਆਏ, ਦੂਜੇ ਸੂਏ ਬਾਰਾਂ ਤੇਰਾਂ ਲੀਟਰ ਦੁੱਧ ਕੱਢਿਆ ਵਾ ਬੰਦਿਆਂ ਨੇ।
ਕਿਹਾ ਉਹਨਾਂ ਨੇ, ਚਲੋ
ਹਾਂ, ਪਰ ਅੱਜ ਕਿਵੇਂ ਆਪਣੇ ਕੋਲੇ ਖੜੀ ਆ, ਇਸ ਟਾਈਮ ਦਸ ਕਿਲੋ ਬੋਲਾ ਤਿਆਰ ਆ ਜਮਾ।
ਹਾਂਜੀ, ਓਕੇ, ਤੋਰੋ ਜੀ ਇੱਕ ਵਾਰੀ ਫਿਰ।
ਹਾਂ ਬਾਈ।
ਤੇ ਚੰਗੀ ਫਿਰ ਆਪਾਂ ਗੱਲ ਕਰਦੇ ਹਾਂ ਵੀ ਸਿਹਤ ਚੰਗਾ, ਵਜਨ ਚੰਗੀ, ਸਮੀ ਵੀ, ਤੇ ਤੀਜੇ ਸੂਏ ਮਿੱਤਰੋ ਇਹ ਸੂਈ ਵੀ ਆ, ਤੇ ਸਿਹਤ ਪੱਖੋਂ ਬਹੁਤ ਹੀ ਚੰਗੀ। ਮੋੜ ਲਓ ਜੀ ਬਸ,
ਬੱਚੇ ਕੋਲ ਜਾਓ।
ਜਾਣ ਦਿਓ ਜਾਣ ਦਿਓ। ਸੋ ਜੇਕਰ ਕਿਸੇ ਵੀ ਦੋਸਤ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਆ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਹਾਂ, ਰੇਟ ਫਿਰ ਕੀ ਕਰਤਾ ਜੀ?
ਮੁੱਲ ਬਾਈ ਇਹਦਾ ਵਾਲੇ ਪੈਂਹਠ ਕਰਾ ਲਾ ਬਾਈ।
ਹਾਂਜੀ
ਮੁੱਲ ਮੰਗਦੇ ਤਾਂ ਆਪਾਂ ਇੱਕ ਸੱਠ ਆ ਬਾਈ, ਇੱਕ ਲੱਖ ਪਚਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ ਬਾਈ।
ਹਾਂਜੀ, ਓਕੇ।
ਹਾਂਜੀ
ਮੁੱਲ ਇੱਕ ਸੱਠ ਹੈ, ਇੱਕ ਪਚਵੰਜਾ ਦੀ ਦੇਣੀ ਆ।
ਹਾਂ ਬਾਈ, ਹਾਂ, ਪਚਵੰਜਾ ਚੋਂ ਵੀ ਮਾਨਤਾਨ ਕਰ ਦਾਂਗੇ।
ਹੁਣ ਆ ਗਈ ਤੋਕੜ ਗੱਭਣ। ਓਕੇ, ਤੋਕੜ ਗੱਭਣ ਆ ਗਈ ਜੀ। ਇਹਦਾ ਕਿਹੜਾ ਸੂਆ ਜੀ?
ਇਹ ਤੀਜੇ ਸੂਏ ਖਾਤਰ ਬਾਈ ਗੱਭਣ ਆ।
ਤੀਜੇ ਦੀ ਖਾਤਰ।
ਹਾਂ ਬਾਈ,
ਹਾਂ, ਕਿੰਨੇ ਚਿਰ ਦੀ ਗੱਭਣ ਹੋਊ?
ਇਹ ਬਾਈ ਸਾਢੇ ਪੰਜ ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ ਬਾਈ।
ਹਾਂਜੀ, ਓਕੇ।
ਤੇ ਆਹ ਸਤਾਰਾਂ ਤਰੀਕ ਨੂੰ ਇਹਨੂੰ ਛੇਵਾਂ ਮਹੀਨਾ ਲੱਗ ਜਾਊਗਾ ਬਾਈ।
ਦੁੱਧ ਕਿੰਨਾ ਹੋਊ?
ਦੁੱਧ ਇਸ ਟਾਈਮ ਬਾਈ ਪੰਜ ਕਿਲੋ ਹੈ ਇਸ ਵੇਲੇ ਤੇ।
ਓਕੇ। ਸਿੰਗਾਂ ਦੇ ਮਿੱਤਰੋ ਜ਼ਰੂਰ ਕੈਪ ਲਏ ਨੇ, ਫੇਸ ਕੁਆਲਿਟੀ ਸਰੀਰ ਪੱਖੋਂ ਚੰਗੀ, ਸਮੀ ਵੀ ਆ, ਸਾਢੇ ਪੰਜ ਮਹੀਨਿਆਂ ਦੀ ਗੱਭਣ ਹੈ ਤੇ ਛੇ ਕਿਲੋ ਦੁੱਧ ਹੈ, ਦੁੱਧ ਪੰਜ ਕਿਲੋ।
ਨਾ, ਦੁੱਧ ਪੰਜ ਕਿਲੋ ਆ ਬਾਈ, ਢਾਈ ਉਸ ਵੇਲੇ, ਢਾਈ ਕਿਲੋ ਉਸ ਵੇਲੇ।
ਓਕੇ। ਮਗਰ ਕੱਟਾ ਕੱਟੀ?
ਮਗਰ ਕੱਟਾ ਬਾਈ ਆਹ ਪਰਲਾ।
ਮਗਰ ਕੱਟਾ, ਠੀਕ ਹੈ।
ਹਾਂ ਬਾਈ, ਬਾਕੀ ਬੱਚੇ ਦਾ ਭਾਣਾ ਦੀ ਕੋਈ ਚੱਕਰ ਨਹੀਂਗਾ, ਤੇ ਧਾਰ ਹੀ ਮਿਲਦੀ ਆ ਥਾਪੀ ਦੀ ਬਾਈ।
ਤੇ ਤੋਰੋ ਜੀ ਇਹਨੂੰ। ਹਾਂਜੀ, ਓਕੇ।
ਹਾਂ ਬਾਈ,
ਰੇਟ ਕੀ ਕਰਤਾ ਫਿਰ?
ਪੂਰੀ ਠੰਡੀ ਸੀ।
ਫੇਰ ਗੱਲ ਕਰਾਂਗੇ। ਰੇਟ ਕੀ ਕਰਤਾ ਜੀ ਇਹਦਾ?
ਰੇਟ ਇਹਦਾ ਪਚਾਸੀ ਹਜ਼ਾਰ ਰੁਪਈਆ ਬਾਈ, ਪਚਾਸੀ ਚੋਂ ਮਾਣ ਤਾਨ ਕਰ ਦਾਂਗੇ, ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਬਾਈ।
ਪਚਾਸੀ ਦੇ ਵਿੱਚੋਂ ਮਾਣ ਤਾਨ ਹੋ ਜੂ। ਓਕੇ। ਸੋ ਸੋਹਣੀ, ਹਾਂ, ਸੱਤ ਅੱਠ ਹਜ਼ਾਰ ਦਾ ਘੱਟੋ ਘੱਟ ਬੱਚਾ ਹਨਾ।
ਹਾਂ, ਮਗਰ ਬੱਚਾ ਵੀ ਆਇਆ ਮੰਨ ਲਾ ਵੀ। ਹਾਂ, ਅੱਠ ਹਜ਼ਾਰ ਦਾ ਮੌਜ ਨਾਲ ਬੱਚਾ ਹੈਗਾ ਬਾਈ।
ਹਾਂ, ਚੰਗੀ ਸੰਭੀ ਵੀ ਆ ਤੇ ਦੂਜੇ ਸੂਏ ਮਿੱਤਰੋ ਸੂਈ ਵੀ ਆ, ਤੀਜੇ ਦੀ ਖਾਤਰ ਗੱਭਣ ਹੈ।
ਬਾਕੀ ਚੰਗੀ ਪਲੀ ਵੀ ਆ। ਬਾਕੀ ਕੋਈ ਐ ਬਾਈ ਕੱਦ ਪੱਖੋਂ ਵੀ, ਊਂ ਵੀ ਸਰੀਰ ਪੱਖੋਂ ਵੀ ਸੈੱਟ ਆ ਬਾਈ।
ਹਾਂ, ਸਾਰੇ ਪਾਸੋਂ ਹੀ, ਹਾਂ ਚਾਰੇ ਪਾਸੋਂ, ਪਰ ਸਿੰਘਾਂ ਦਾ ਜ਼ਰੂਰ ਕੈਪ ਲਿਆ ਵਾ।
ਹਾਂ, ਬਾਕੀ ਜਮਾ ਜੈਡ ਬਲੈਕ ਹੀ ਆ ਬਾਈ ਸਾਰੀ।
ਹੂੰ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ, ਸਤਾਰਾਂ ਜ਼ੀਰੋ ਗਿਆਰਾਂ ਬਾਈ।
ਹਾਂਜੀ, ਬਾਹਠ ਤਿੰਨ ਬਾਨਵੇਂ ਤੇ ਸਤਾਰਾਂ ਜ਼ੀਰੋ ਗਿਆਰਾਂ।
ਹਾਂ, ਸਤਾਰਾਂ ਜ਼ੀਰੋ ਗਿਆਰਾਂ।
ਧੰਨਵਾਦ।